ਲੈਂਦਾ ਫਿਰ। ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ।
मुख्यमंत्री बाइट देने वाला है,
ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ,
बोल रहा है, ये नहीं मालूम, बोला है अभी बाइट देंगे, देख लो, चलो ले लो, अगर बीच में आगे तो काट देंगे।
ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਇਹਨਾਂ ਨਾਲ? ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ। ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਖੜੋ। ਪਰ ਇੱਕ ਮੈਂ ਬੇਨਤੀ ਕਰਦਾ, ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ। ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ, ਕਿਸੇ ਤੋਂ ਪੈਸੇ ਲੈ ਕੇ ਜਾਂ ਦਾਰੂਆਂ ਲੈ ਕੇ ਜੇ ਉਹ ਨਹੀਂ ਪਾਓ। ਇਹ ਹੁਣ ਫੇਰ ਆਉਣਗੇ ਹੁਣ ਵੰਡਣ, ਸਾਡੇ ਕੋਲ ਤਾਂ ਹੈ ਨਹੀਂ। ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਆਹ ਬੋਰਡ, ਆਹ ਜਿਹੜਾ ਬੋਰਡ ਹੈ, ਮੈਨੂੰ ਲੱਗਦਾ ਵੀ 150-200 ਸਾਲ ਦਾ ਪੁਰਾਣਾ ਹੋਊਗਾ, 100 ਸਾਲ ਹੋਊਗਾ।
ਚੇਅਰਮੈਨ ਸਾਹਿਬ ਲੰਘ ਜਾਓ।
ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ, ਫਿਰ ਵੀ ਕਿਉਂ ਖੜਾ ਹੈ? ਜੜ੍ਹਾਂ ਨਾਲ ਜੁੜਿਆ ਹੋਇਆ। ਗਮਲੇ ਵਾਲੇ ਬੂਟੇ ਜਿਹੜੇ ਨੇ, ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ, ਇਹਦੀਆਂ ਜੜ੍ਹਾਂ ਨੇ। ਮੈਂ ਪਿੰਡਾਂ ਨਾਲ ਜੁੜਿਆ ਹੋਇਆ। ਆਹ ਸਤੌਜ ਮੇਰਾ, ਗੁੱਜਰਾਂ 'ਚ ਸਾਡੀਆਂ 10-11 ਰਿਸ਼ਤੇਦਾਰੀਆਂ ਸਤੌਜ ਨੇ। ਇੱਥੋਂ ਕੁੜੀਆਂ ਵਿਆਹੀਆਂ ਨੇ, ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਹੀਆਂ ਨੇ, ਹਨਾ। ਪੱਤਲਾਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ। ਸੋ ਆਪਾਂ ਤਾਂ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ? ਪਹਿਲਾਂ ਆਉਂਦੇ ਹੀ ਨਹੀਂ ਸੀਗੇ। ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ, ਲੋਕਾਂ ਨੇ ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਪਰਮਾਤਮਾ ਦਾ ਭਾਣਾ, ਆਪਾਂ ਬਦਲ ਨਹੀਂ ਸਕਦੇ, ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ। ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ, ਮੈਂ ਪਰਿਵਾਰਾਂ ਨੂੰ ਸੰਭਾਲੂੰਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ, ਕਿਰਪਾ ਕਰਕੇ ਜੇ ਥੋੜ੍ਹਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆਹ ਕੰਮ ਚੱਲੀ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਗੁੱਜਰਾਂ ਦੇ ਵਿੱਚ ਮੌਤਾਂ ਦਾ ਸਿਲਸਿਲਾ ਜਾਂ ਫਿਰ ਕਹਿ ਦਈਏ 21 ਮੌਤਾਂ ਸਾਹਮਣੇ ਆਈਆਂ ਨੇ, ਪਰ ਉੱਥੇ ਹੀ ਹੁਣੇ ਹੁਣੇ ਪਿੰਡ ਗੁੱਜਰਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ Sangrur ਖੜ੍ਹੇ ਨੇ ਅਤੇ ਉਹ ਕਹਿ ਰਹੇ ਨੇ ਕਿ ਜੋ ਦੋਸ਼ੀ ਫੜੇ ਗਏ ਨੇ, ਹੁਣ ਤੱਕ 10 ਦੋਸ਼ੀਆਂ ਨੂੰ ਫੜ ਲਿੱਤਾ ਗਿਆ ਤੇ ਸਖਤ ਸਜ਼ਾਵਾਂ ਵੀ ਦਿੱਤੀਆਂ ਜਾਣਗੀਆਂ।
ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਆਉਂਦਾ, ਮੈਨੂੰ ਮੁੰਡਿਆਂ ਨੇ ਦੱਸਿਆ, ਮੈਂ ਮੁੰਡੇ ਦਾ ਨਾਂ ਨਹੀਂ ਲੈਂਦਾ। ਮੈਂ ਉਹਨੂੰ ਕਿਹਾ ਤੂੰ ਲਿਖ ਕੇ ਦੇ ਦੇ ਕਿੰਨੇ ਵਜੇ ਆਉਂਦਾ, ਕਿੱਥੇ ਆਉਂਦਾ, ਕੱਲ੍ਹ ਨੂੰ ਅੰਦਰ ਹੋਣ। ਜਿਹੜੇ ਲੋਕਾਂ ਦੇ ਘਰ ਬਰਬਾਦ ਕਰਦੇ ਆ, ਉਹਨਾਂ ਨੂੰ ਕਿਉਂ ਛੱਡੀਏ ਆਪਾਂ? ਪਿੰਡ ਨੂੰ ਪਤਾ ਹੁੰਦਾ ਸਾਰਾ ਕਿ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਤੇ ਕੀ ਸਾਰਾ ਕੁਝ। ਥੋੜਾ ਜਿਹਾ ਦੱਸ ਦਿਆ ਕਰੋ, ਪਹਿਲਾਂ ਕਰ ਲੈਂਦੇ ਪ੍ਰਬੰਧ।
ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਲਾਨ ਕੀਤਾ ਕਿ ਜਿਨ੍ਹਾਂ ਦੇ ਮ੍ਰਿਤਕ ਪਰਿਵਾਰ ਨੇ, ਉਹਨਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਜਾਣਗੀਆਂ।
ਚਲੋ ਕੋਈ ਨਹੀਂ। ਹਾਂ, ਨਹੀਂ ਦੱਸਦਾ ਦੱਸਦਾ, ਹੁਣ ਮੈਨੂੰ ਪਤਾ ਲੱਗ। ਮੈਂ ਪਤਾ ਕੀ ਹੈ, ਪਤਾ ਕੀ ਹੈ,
ਮਾਈਕ ਹੋਣਾ ਮੇਰਾ।
ਮੈਨੂੰ ਤਾਂ 2 ਸਾਲ ਹੀ ਹੋਏ ਨੇ,
ਸਰ, ਬਾਰਡਰਾਂ ਤੇ ਤਾਂ ਪੁਲਿਸ ਲੱਗੀ ਆ, ਬਾਰਡਰਾਂ ਤੋਂ ਆਉਂਦਾ।
ਮੈਨੂੰ ਤਾਂ 2 ਹੀ ਹੋਏ ਨੇ।
ਮਾਨ ਸਾਹਿਬ,
ਸੋ ਮੈਂ ਕਹਿਣਾ, ਮੈਨੂੰ ਅੱਜ ਪਤਾ, ਅੱਜ ਮੈਨੂੰ ਦੱਸਿਆ ਮੁੰਡਿਆਂ ਨੇ, ਅੱਜ ਦੱਸਿਆ ਮੁੰਡਿਆਂ ਨੇ, ਪੰਜਾਬ ਦੇ ਮੈਨੂੰ ਮੁੰਡਾ ਮਿਲਿਆ, ਮੁੰਡਿਆਂ ਨੇ ਦੱਸਿਆ ਕੱਲ ਨੂੰ ਅੰਦਰ ਹੋਣਗੇ।
ਬੋਲ ਨਾ ਤੂੰ, ਮਾਈਕ ਆਉਣਾ। ਮਾਈਕ ਆਉਣਾ, ਬੋਲ ਨਾ ਤੂੰ।
ਬਿਲਕੁਲ।
ਬਹੁਤ ਬਹੁਤ ਧੰਨਵਾਦ।
ਮਾਨ ਸਾਹਿਬ।
ਬੰਦੇ ਪੁਲਿਸ ਨੇ ਅਰੈਸਟ ਕੀਤੇ ਨੇ ਜਿਨ੍ਹਾਂ ਨੇ ਜ਼ਹਿਰ ਵੇਚੀ ਹੈ। ਸੋ 302 ਦਾ ਪਰਚਾ ਕੀਤਾ, ਕਿਉਂਕਿ ਇਹ ਮੌਤ ਨਹੀਂ, ਇਹ ਹੱਤਿਆ, ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ। ਅਸੀਂ ਹੋਰ ਵੀ ਦੇਖ ਰਹੇ ਹਾਂ ਕਿ ਹੋਰ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਇਹਨਾਂ ਦਾ ਲਿੰਕ ਸੀਗੇ, ਗੈਂਗਸਟਰ ਸੀਗੇ ਜਾਂ ਇਹਨਾਂ ਦਾ ਕੋਈ ਗੈਂਗ ਸੀਗਾ ਜਿਹੜੇ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ, ਸੋ ਉਹ ਵੀ ਫੜੇ ਜਾਣਗੇ। 302 ਦਾ ਪਰਚਾ, ਮੌਤ ਦੀ ਸਜ਼ਾ।
ਮਾਨ ਸਾਹਿਬ, ਇਹਦੀ ਮੈਜਿਸਟ੍ਰੇਟ ਇਨਕੁਆਇਰੀ ਹੋਈ ਹੈ ਜੀ, ਡੀਸੀ ਸਾਹਿਬ ਨੇ ਕਰਾਈ ਹੈ ਜੀ, ਉਹ ਤੁਹਾਡੇ ਕੋਲ ਰਿਪੋਰਟ ਆਈ ਜੀ, ਉਹਦੇ ਚ ਕੌਣ ਕੌਣ ਲੋਕ ਦੋਸ਼ੀ ਨੇ ਜੀ?
ਰਣਜੀਤ ਸਿੰਘ ਦੇਖੋ, ਢਿੱਲੋਂ ਸਾਹਿਬ ਦੀ ਅਗਵਾਈ 'ਚ ਆਈਜੀ ਦੀ ਸਿੱਟ ਬਣਾਈ ਹੈ। ਇੱਕ ਵੀ ਬੰਦਾ, ਮੈਂ ਕਹਿੰਦਾ ਇਕੱਲੇ ਇੱਥੇ ਵਾਲੇ ਨਹੀਂ, ਹੋ ਸਕਦਾ ਇਹ ਫਰੀਦਕੋਟ ਵੀ ਭੇਜਦੇ ਹੋਣ, ਹੋ ਸਕਦਾ ਮੋਗੇ ਭੇਜਦੇ ਹੋਣ, ਹੋ ਸਕਦਾ ਤਰਨ ਤਾਰਨ ਵੀ ਇਹਨਾਂ ਦਾ ਕੰਮ ਹੋਵੇ। ਸਾਰਿਆਂ ਨੂੰ ਫੜਾਂਗੇ, 302 ਦਾ ਪਰਚਾ।